ਅੱਜ ਦੇ ਇਸ ਇਕੱਠ ਨੇ ਇੱਕ ਉਮੀਦ ਬੰਨ੍ਹੀ ਆ ਕਿ ਹੁਣ ਕਿਸਾਨ ਅੰਦੋਲਨ ਨਾਲੋਂ ਵੀ ਵੱਡਾ ਅੰਦੋਲਨ ਜਿਹੜਾ ਸ਼ੁਰੂ ਹੋਣ ਜਾ ਰਿਹਾ। ਪੂਰੇ ਪੰਜਾਬ ਭਰ ਵਿੱਚ, ਸਾਰੇ ਜ਼ਿਲ੍ਹਿਆਂ ਵਿੱਚ ਮਜ਼ਦੂਰ ਕਿਸਾਨ ਦੀ ਜਿਹੜੀ ਜੋਟੀ ਬਣਨੀ ਜਿਹੜੀ ਉਹ ਸ਼ੁਰੂ ਹੋ ਗਈ ਆ। ਅੱਜ ਦੇ ਇਕੱਠ ਨੇ ਸਾਬਤ ਕਰਤਾ ਕਿ ਲੋਕ ਆਪਦਾ ਦੁਸ਼ਮਣ ਪਛਾਣਨਾ ਜਿਹੜਾ ਉਹ ਸ਼ੁਰੂ ਕਰ ਚੁੱਕੇ ਆ। ਦੁਸ਼ਮਣ ਕੌਣ ਆ? ਦੁਸ਼ਮਣ ਕਾਰਪੋਰੇਟ ਘਰਾਣਿਆਂ ਦੀ ਦਲਾਲ ਬਣੀਆਂ ਇਹ ਸਾਰੀਆਂ ਸਰਕਾਰਾਂ। ਜਿਹੜੇ ਕਹਿੰਦੇ ਆ ਕਿ ਅਸੀਂ ਤੁਹਾਡੇ ਆ, ਉਹਨਾਂ ਨੇ ਸਿਰ ਹਮੇਸ਼ਾ ਜਿਹੜੇ ਆਪਾਂ ਨੂੰ ਲੁੱਟਿਆ। ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਲੋਕੋ, ਅੱਜ ਦੇ ਇਸ ਇਕੱਠ ਨੇ ਇੱਕ ਉਮੀਦ ਬੰਨ੍ਹੀ ਆ ਕਿ ਹੁਣ ਕਿਸਾਨ ਅੰਦੋਲਨ ਨਾਲੋਂ ਵੀ ਵੱਡਾ ਅੰਦੋਲਨ ਜਿਹੜਾ ਸ਼ੁਰੂ ਹੋਣ ਜਾ ਰਿਹਾ ਤੇ ਇਸ ਅੰਦੋਲਨ ਵਿੱਚ ਸਿਰਫ ਕਿਸਾਨ ਨਹੀਂ ਹੋਣਗੇ, ਇਸ ਅੰਦੋਲਨ ਵਿੱਚ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਉਹ ਸਾਰੇ ਤਬਕੇ ਹੋਣਗੇ ਜਿਹੜੇ ਇੱਥੇ ਲੁੱਟੇ ਜਾ ਰਹੇ ਆ, ਦੱਬੇ ਜਾ ਰਹੇ ਆ, ਕੁਚਲੇ ਜਾ ਰਹੇ ਆ, ਜਿਨ੍ਹਾਂ ਦੇ ਅਧਿਕਾਰ ਜਿਹੜੇ ਉਹਨਾਂ ਨੇ ਸੰਘਰਸ਼ਾਂ ਨਾਲ ਕਾਨੂੰਨ ਬਣਵਾਏ ਸੀ, ਉਹ ਅਧਿਕਾਰ ਲਗਾਤਾਰ ਖੋਹੇ ਜਾ ਰਹੇ ਆ, ਸੁੱਖ ਸਹੂਲਤਾਂ ਤੇ ਲਗਾਤਾਰ ਕੱਟ ਲਾਇਆ ਜਾ ਰਿਹਾ, ਜੀਣਾ ਦੁੱਭਰ ਕੀਤਾ ਜਾ ਰਿਹਾ। ਉਹ ਸਾਰੇ ਲੁੱਟੇ ਜਾਣ ਵਾਲੇ ਤਬਕੇ ਅੱਜ ਜਿਹੜੇ ਉਹ ਸਾਰੇ ਇਕੱਠੇ ਹੋ ਰਹੇ ਆ। ਅੱਜ ਪੂਰੇ ਪੰਜਾਬ ਭਰ ਵਿੱਚ, ਸਾਰੇ ਜ਼ਿਲ੍ਹਿਆਂ ਵਿੱਚ ਮਜ਼ਦੂਰ ਕਿਸਾਨ ਦੀ ਜਿਹੜੀ ਜੋਟੀ ਬਣਨੀ ਜਿਹੜੀ ਉਹ ਸ਼ੁਰੂ ਹੋ ਗਈ ਆ। ਇਹ ਅੱਜ ਜਿਹੜਾ ਇਸ ਇਕੱਠ ਨੇ ਜਿਹੜਾ ਇੱਕ ਉਮੀਦ ਬੰਨ੍ਹੀ ਆ ਕਿ ਹੁਣ ਇਹ ਆਪਾਂ ਨੂੰ ਧਰਮਾਂ ਦੇ ਨਾਂ ਤੇ, ਜਾਤਾਂ ਪਾਤਾਂ ਦੇ ਵਿਤਕਰੇ ਦੇ ਨਾਂ ਤੇ, ਤੇ ਹੋਰ ਜਿਹੜੇ ਇਹ ਨਸ਼ਿਆਂ ਜਾਂ ਗੁੰਡਾਗਰਦੀ ਦੇ ਨਾਂ ਤੇ ਸਾਡੇ ਵਿੱਚ ਪਾੜ ਨਹੀਂ ਪਾ ਸਕਣਗੇ। ਅੱਜ ਦੇ ਇਕੱਠ ਨੇ ਸਾਬਤ ਕਰਤਾ ਕਿ ਲੋਕ ਆਪਦਾ ਦੁਸ਼ਮਣ ਪਛਾਣਨਾ ਜਿਹੜਾ ਉਹ ਸ਼ੁਰੂ ਕਰ ਚੁੱਕੇ ਆ। ਦੁਸ਼ਮਣ ਕੌਣ ਆ? ਦੁਸ਼ਮਣ ਕਾਰਪੋਰੇਟ ਘਰਾਣਿਆਂ ਦੀ ਦਲਾਲ ਬਣੀਆਂ ਇਹ ਸਾਰੀਆਂ ਸਰਕਾਰਾਂ, ਜਿਨ੍ਹਾਂ ਨੂੰ ਆਪਾਂ ਜਿਹੜੇ ਹਰ 5 ਸਾਲਾਂ ਬਾਅਦ ਨਾਂ ਤੇ ਲੱਗੀ ਸ਼ਾਹੀ ਦਿਖਾ ਦਿੰਦੇ ਆ ਤੁਹਾਨੂੰ ਕਿ ਦੇਖੋ, ਤੁਹਾਡੇ ਨਾਂ ਤੇ ਨਿਸ਼ਾਨੀ ਲੱਗੀ ਆ, ਤੁਸੀਂ ਸਾਨੂੰ ਚੁਣਿਆ, ਅਸੀਂ ਤੁਹਾਡੇ ਆ। ਇਹ ਜਿਹੜੇ ਕਹਿੰਦੇ ਆ ਕਿ ਅਸੀਂ ਤੁਹਾਡੇ ਆ, ਉਹਨਾਂ ਨੇ ਸਿਰ ਹਮੇਸ਼ਾ ਜਿਹੜੇ ਆਪਾਂ ਨੂੰ ਲੁੱਟਿਆ। ਨਵੇਂ ਨਾਮ ਬਦਲ ਕੇ ਆਉਂਦੇ ਆ। ਜੇ ਕਦੇ ਕਹਿੰਦੇ ਆ ਅਕਾਲੀ ਆ ਅਸੀਂ, ਕਦੇ ਕਹਿੰਦੇ ਕਾਂਗਰਸੀ ਆ ਅਸੀਂ, ਬੀਜੇਪੀ, ਆਮ ਆਦਮੀ ਪਾਰਟੀ, ਇਹ ਸਾਰੇ ਜਿਹੜੇ ਜਿਵੇਂ ਨਾਅਰਾ ਬਣਾਇਆ ਸੀ ਸੰਘਰਸ਼ਾਂ ਨੇ, ਚਿੱਟੇ ਬਗਲੇ ਨੀਲੇ ਮੋਰ, ਆ ਵੀ ਚੋਰ ਉਹ ਵੀ ਚੋਰ, ਇਹ ਸਾਰੇ ਚੋਰ ਆ। ਇਹਨਾਂ ਨੇ ਹਮੇਸ਼ਾ ਆਪਾਂ ਨੂੰ ਲੁੱਟਿਆ, ਕੁਚਲਿਆ, ਦੱਬਿਆ। ਤੇ ਅੱਜ ਦੇ ਸੰਘਰਸ਼ ਨੇ ਇਹ ਸਾਫ਼ ਕਰਤਾ ਕਿ ਲੋਕ ਆਪਦੇ ਦੁਸ਼ਮਣ ਪਛਾਣਨਾ ਜਾਣ ਗਏ ਆ। ਇਹ ਗਿਰਜਾਂ ਜਿਹੜੀਆਂ ਵੋਟਾਂ ਦੇ ਨਾਂ ਤੇ ਆਉਂਦੀਆਂ ਤੇ ਉਹਨਾਂ ਦੇ ਜਿਨ੍ਹਾਂ ਦੇ ਦਲਾਲ ਹੈ ਕਾਰਪੋਰੇਟ ਘਰਾਣੇ ਤੇ ਉਹਨਾਂ ਦਾ ਪਿਓ ਸਾਮਰਾਜਵਾਦ, ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦਾ ਨਾਅਰਾ ਵੀ ਸੀ ਵੀ ਇੱਕ ਦੇਸ਼ ਦੂਜੇ ਦੇਸ਼ ਨੂੰ ਜਦੋਂ ਲੁੱਟਦਾ, ਉਹਨੂੰ ਸਾਮਰਾਜਵਾਦ ਕਹਿੰਦੇ ਆ।
ਤੇ ਅੱਜ ਜਦੋਂ ਆਪਾਂ ਦੇਖਦੇ ਹਾਂ ਵੀ ਇੱਥੇ ਸਾਮਰਾਜੀ ਦੇਸ਼ਾਂ ਦੇ ਇਸ਼ਾਰਿਆਂ ਤੇ ਨੀਤੀਆਂ ਬਦਲੀਆਂ ਜਾਂਦੀਆਂ, ਸਾਮਰਾਜੀ ਦੇਸ਼ ਚਾਹੁੰਦੇ ਆ ਕਿ ਕਿੱਥੇ ਰੁਜ਼ਗਾਰ ਹੋਊਗਾ, ਕਿੱਥੇ ਨਹੀਂ ਹੋਊਗਾ, ਲੋਕਾਂ ਨੂੰ ਰੁਜ਼ਗਾਰ ਦੇਣਾ ਕਿ ਨਹੀਂ ਦੇਣਾ, ਸਰਕਾਰੀ ਸਕੂਲ ਬੰਦ ਕਰਨੇ ਕਿ ਛੱਡਣੇ ਆ। ਜਿਵੇਂ ਇਹਨਾਂ ਨੇ ਸਿੱਖਿਆ ਨੀਤੀ ਲੈ ਕੇ ਆਂਦੀ ਵੀ ਕੋਈ ਸਰਕਾਰੀ ਸਕੂਲ ਕਾਲਜ ਨਹੀਂ ਰਹਿਣ ਦੇਣਾ। ਸਿੱਖਿਆ ਇੱਥੇ ਜਿਹੜੀ ਲੱਖਾਂ ਕਰੋੜਾਂ ਰੁਪਈਆ ਨਾਲ ਹੋਊਗੀ, ਉਹ ਕੌਣ ਦੇਊਗਾ? ਉਹ ਕਾਰਪੋਰੇਟ ਘਰਾਣਿਆਂ ਦੇ ਯੂਨੀਵਰਸਿਟੀਆਂ ਦੇਣਗੀਆਂ, ਬਾਹਰਲੇ ਮੁਲਕਾਂ ਦੀਆਂ ਯੂਨੀਵਰਸਿਟੀਆਂ ਤੇ ਖੁੱਲਣਗੀਆਂ, ਉਹ ਸਿੱਖਿਆ ਦੇਣਗੀਆਂ। ਤੇ ਇੱਥੇ ਰੁਜ਼ਗਾਰ, ਇੱਥੇ ਜਿਹੜੇ ਕਿਸਾਨਾਂ ਨੂੰ ਲੱਗਦਾ ਨਾ ਮਜ਼ਦੂਰਾਂ ਨੂੰ ਕਣਕ ਦੇ ਦਿੰਦੀ ਹੈ ਸਰਕਾਰ, ਇਹ ਭੁਲੇਖਾ ਪਾਇਆ ਜਾਂਦਾ। ਇਸ ਕਰਕੇ ਮਜ਼ਦੂਰ ਤਾਂ ਸ਼ਾਇਦ ਸੌਖੇ ਹੁੰਦੇ ਆ, ਤੇ ਮਜ਼ਦੂਰਾਂ ਨੂੰ ਇਹ ਭੁਲੇਖਾ ਪਾਇਆ ਜਾਂਦਾ ਵੀ ਕਿਸਾਨਾਂ ਦੀ ਤਾਂ ਸਰਕਾਰ ਚੱਲਦੀ ਹੈ, ਸਰਕਾਰ ਸੁਣ ਲੈਂਦੀ ਆ। ਇਹ ਜਿਹੜੇ ਭੁਲੇਖੇ ਪਾਏ ਜਾਂਦੇ ਆ, ਇਹ ਸਾਰੇ ਭੁਲੇਖੇ ਜਿਹੜੇ ਹੁਣ ਦੂਰ ਹੋਣੇ ਆ। ਜਿੰਨੇ ਵੀ ਕਾਨੂੰਨ ਲਿਆਂਦੇ ਗਏ ਆ, ਉਹ ਸਾਰੇ ਕਾਰਪੋਰੇਟਾਂ ਨੂੰ ਖੁਸ਼ ਕਰਨ ਲਈ ਲਿਆਂਦੇ ਗਏ ਆ। ਬਿਜਲੀ ਬਿੱਲ ਜਿਹੜਾ ਉਹ ਪ੍ਰਾਈਵੇਟ ਕਰਨ ਲਈ ਲਿਆਂਦਾ ਗਿਆ ਇੱਥੇ ਅਦਾਰਿਆਂ ਨੂੰ। ਇੱਥੇ ਸਾਰਾ ਕੁਝ ਬਿਜਲੀ ਬਿੱਲ, ਬੀਜ ਬਿੱਲ, ਸਾਰਾ ਕੁਝ ਸਾਮਰਾਜੀ ਕੰਪਨੀਆਂ ਦੇ ਇਸ਼ਾਰੇ ਤੇ ਹੋ ਰਿਹਾ। ਅੱਜ ਆਪਾਂ ਨੂੰ ਆਪਦੇ ਦੁਸ਼ਮਣ ਨੂੰ ਪਛਾਣਨ ਦੀ ਲੋੜ ਆ, ਆਪਸੀ ਮਨ ਮੁਟਾਵਾਂ ਨੂੰ ਖਤਮ ਕਰਕੇ ਇੱਕ ਵੱਡਾ ਅੰਦੋਲਨ ਖੜਾ ਕਰਨ ਦੀ ਲੋੜ ਆ, ਤਾਂ ਕਿ ਆਪਾਂ ਇੱਕ ਇਹੋ ਜਿਹਾ ਪ੍ਰਬੰਧ ਉਸਾਰ ਸਕੀਏ ਜਿਨ੍ਹਾਂ ਤੋਂ ਆਪਾਂ ਨੂੰ ਗਿਰਜਾਂ ਤੋਂ ਝਾਕ ਕਰਨੀ ਨਾ ਪਵੇ ਵੀ ਇਹਨਾਂ ਨੂੰ ਵੋਟਾਂ ਪਾ ਕੇ ਦੇਖ ਲਈਏ, ਉਹਨਾਂ ਨੂੰ ਪਾ ਕੇ ਦੇਖ ਲਈਏ। ਇਹੋ ਜਿਹਾ ਸਮਾਜ ਬਣਾਈਏ ਜਿੱਥੇ ਇਹਨਾਂ ਗਿਰਜਾਂ ਦੀ ਲੋੜ ਨਾ ਰਵੇ, ਤੇ ਆਪਾਂ ਆਪਣੇ ਇਹ ਹਰੇ ਲਾਲ ਝੰਡਿਆਂ ਨਾਲ ਜਿਹੜਾ ਇੱਕ ਸਮਾਜ ਬਣਾਈਏ, ਇੱਕ ਇਨਕਲਾਬ ਕਰੀਏ, ਤਾਂ ਕਿ ਆਪਾਂ ਇੱਥੇ ਰਹਿਣ ਯੋਗ ਸਮਾਜ ਬਣਾ ਸਕੀਏ। ਸਮਾਂ ਦਿੱਤਾ, ਧੰਨਵਾਦ।